388, 388, 388, 388। ਕੁੜੀਓ ਲੈ ਜਾਓ 388 ਚ ਕੋਟ ਸੈੱਟ, ਜਿਹੜਾ ਬਾਜ਼ਾਰ 'ਚ ਮਿਲਦਾ 1200, 1500, 1600, 1700। Wada Depot ਤੇ ਆ ਜਾਓ, ਸਿਰਫ 388 ਚ ਰੈਡੀਮੇਡ ਕੋਟ ਸੈੱਟ ਲੈ ਜਾਓ। ਤੁਸੀਂ ਦੇਖੋ ਰੰਗ ਬਹੁਤ ਸਾਰੇ ਆ, ਡਿਜ਼ਾਈਨ ਬਹੁਤ ਸਾਰੇ ਆ।
ਆਹ ਦੇਖੋ, ਟੀ-ਸ਼ਰਟਾਂ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ ਸਿਰਫ 219 ਰੁਪਏ ਵਿੱਚ। ਲੌਂਗ ਟੀ-ਸ਼ਰਟ ਆ ਚੁੱਕੀ ਹੈਗੀ, ਸਟੱਫ ਕਿੰਨਾ ਫਾਈਨ ਆ ਚੁੱਕਾ ਹੈਗਾ, ਠੀਕ ਹੈ। ਬਾਹਰੋਂ ਲਓਗੇ ਤੁਹਾਨੂੰ 400-500 ਘੱਟ ਨਹੀਂ ਮਿਲਣੀ ਹੈਗੀ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ, ਸਾਈਜ਼ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ।
ਲਓ ਜੀ, ਪਲਾਜੋ ਸੂਟ ਨਾ 1200, ਨਾ 1500, ਨਾ 1800, 644 ਰੁਪਏ ਤੋਂ ਤੁਸੀਂ ਲੈ ਜਾਓ। 500 ਦੇ ਵਿੱਚ ਲੈ ਜਾਓ, 700 ਦੇ ਵਿੱਚ ਲੈ ਜਾਓ, 800 ਦੇ ਵਿੱਚ ਲੈ ਜਾਓ, 1000 ਚ ਲੈ ਜਾਓ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ।
ਆਹ ਦੇਖੋ, ਲੌਂਗ ਕੁੜਤੇ ਕਿੰਨੇ ਕਿੰਨੇ ਵਧੀਆ ਆ ਤੇ ਨਾਲ ਸ਼ਾਰਟ ਕੁੜਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਦੇਖੋ, ਸ਼ਾਰਟ ਕੁੜਤਾ ਕਿੰਨਾ ਵਧੀਆ ਆ ਚੁੱਕਾ, ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਇਹ ਤੁਹਾਨੂੰ ਲੌਂਗ ਹੀ ਮਿਲ ਜਾਣੇ, ਸ਼ਾਰਟ ਹੀ ਮਿਲਣੇ, ਪਸੰਦ ਤੁਹਾਡੀ ਹੈਗੀ ਹੈ, ਤੁਸੀਂ ਜਿੱਦਾਂ ਮਰਜ਼ੀ ਲੈ ਕਿੱਥੋਂ ਆ ਕੇ ਲੈ ਕੇ ਜਾ ਸਕਦੇ ਹੈਗੇ ਆ।
ਜਿਨ੍ਹਾਂ ਦੇ ਵੀਜ਼ੇ ਲੱਗੇ ਆ, ਤੁਸੀਂ study visa ਲਾ ਕੇ ਬਾਹਰ ਜਾ ਰਹੇ ਆ, ਤੁਸੀਂ ਵੀ ਆ ਜਾਓ। ਜਿਹੜਾ ਬਾਜ਼ਾਰ ਤੁਸੀਂ 25-26 ਹਜ਼ਾਰ ਦਾ ਕੱਪੜਾ ਲੈਣਾ, ਇੱਥੋਂ ਤੁਹਾਨੂੰ 10-12 ਹਜ਼ਾਰ 'ਚ ਮਿਲ ਜਾਣਾ। ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਕਟੀਆਂ ਫਟੀਆਂ ਲੈਣੀਆਂ, ਸਕਾਈ ਲੈਣੀਆਂ, ਸਕਿਨੀ ਲੈਣੀਆਂ, ਡਾਰਕ ਲੈਣੀਆਂ, ਲਾਈਟ ਲੈਣੀਆਂ, ਹਰ ਇੱਕ ਤਰ੍ਹਾਂ ਦੀਆਂ ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਵੈਰਾਈਟੀ। ਜਿਹੜੀ ਬਾਜ਼ਾਰ ਤੁਸੀਂ ਲੈਣੀ ਹੈ 1800, 2000 ਦੀ, ਇੱਥੋਂ ਤੁਹਾਨੂੰ ਮਿਲ ਜਾਣੀ ਹੈ 7-800 ਦੀ।
ਦੇਖੋ, ਫਰੋਕ ਸਟਾਈਲ ਆ ਚੁੱਕਾ, ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ, ਸਿਰਫ 844 ਰੁਪਏ ਵਿੱਚ।
ਚਲੋ ਜੀ, ਤੁਸੀਂ ਜੀਨ ਦੀਆਂ ਪੈਂਟਾਂ ਨਾਲ ਸ਼ਰਟਾਂ ਪਾਉਣੀਆਂ, ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਆ ਗਈ। ਦੇਖੋ, ਸ਼ਾਰਟ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਲੌਂਗ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਜੀਨ ਦੇ ਵਿੱਚ ਲੈ ਜਾਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ। ਦੇਖੋ, ਇੱਥੇ ਗਰਮੀਆਂ ਦੇ ਕੱਪੜੇ ਤਾਂ ਹੈਗੇ ਆ, ਤੁਸੀਂ ਇੱਥੋਂ ਵਿੰਟਰ ਦੇ ਸਿਆਲ ਵਾਲੀਆਂ ਤੁਸੀਂ ਲੈ ਜਾਓ, ਇੱਥੋਂ ਲੌਂਗ ਕੋਟ ਲੈ ਜਾਓ, ਸ਼ਾਰਟ ਲੈ ਜਾਓ, ਜੈਕਟਾਂ ਲੈ ਜਾਓ ਤੁਸੀਂ, ਮਤਲਬ ਸਰਦੀਆਂ ਵਾਲੀ ਵੀ ਸਾਰੀ ਵੈਰਾਈਟੀ, ਟਰੈਕ ਸੂਟ ਦਾ ਗਰਮ ਕੱਪੜੇ ਵੀ ਇੱਥੋਂ ਮਿਲ ਜਾਂਦੇ ਆ। ਚਲੋ ਜੀ, ਰੈਡੀਮੇਡ ਕੱਪੜਿਆਂ ਨਾਲ ਨਾਲ ਤੁਸੀਂ ਕੁੜੀਆਂ ਦੇ ਲਈ ਲੈਣੀਆਂ ਪੰਜਾਬੀ ਜੁੱਤੀਆਂ। ਦੇਖੋ, ਪੰਜਾਬੀ ਜੁੱਤੀਆਂ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ, ਰੰਗ ਬਹੁਤ ਸਾਰੇ ਆ। ਮੁੰਡਿਆਂ ਲਈ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਸਲੀਪਰ, ਸੈਂਡਲ ਮਿਲ ਜਾਣੇ ਆ। ਬੱਚਿਆਂ ਦੇ ਲਈ ਤੁਸੀਂ ਦੇਖ ਲਓ। ਲਓ ਜੀ, 388, 388, 388, 388। ਕੁੜੀਓ ਲੈ ਜਾਓ 388 ਚ ਕੋਟ ਸੈੱਟ, ਜਿਹੜਾ ਬਾਜ਼ਾਰ 'ਚ ਮਿਲਦਾ 1200, 1500, 1600, 1700। Wada Depot ਤੇ ਆ ਜਾਓ, ਸਿਰਫ 388 ਚ ਰੈਡੀਮੇਡ ਕੋਟ ਸੈੱਟ ਲੈ ਜਾਓ। ਤੁਸੀਂ ਦੇਖੋ, ਰੰਗ ਬਹੁਤ ਸਾਰੇ ਆ, ਡਿਜ਼ਾਈਨ ਬਹੁਤ ਸਾਰੇ ਆ, ਸਾਈਜ਼ ਵੱਖੋ ਵੱਖਰੇ ਮਿਲ ਜਾਣੇ ਆ। ਵੱਡਾ ਫਾਇਦਾ ਕੀ ਹੈਗਾ, 12 12, 15 1500 ਵਾਲੇ ਕੋਟ ਸਿਰਫ 388 ਚ ਲੈ ਜਾਓ। ਬਾਈ ਜੀ, ਬਾਜ਼ਾਰ 'ਚ ਕੋਈ 1200, ਕੋਈ 1400, ਕੋਈ 1500, ਤੁਸੀਂ ਕਹਿੰਦੇ ਹੋ ਸਿਰਫ 388 ਚ ਲੈ ਜਾਓ। ਰੇਟ ਲਿਖ ਲਿਖ ਕੇ ਲਾਏ ਆ।
ਭਾਜੀ, 5-600 ਰੁਪਏ ਸਿਲਾਈ ਲੈਂਦੇ ਹੈਗੇ, ਆਪਾਂ ਸੀਤਾ ਸਿਲਾ ਦੇਣਾ 388। ਦੇਖੋ, ਕਿੰਨੇ ਕਿੰਨੇ ਸੋਹਣੇ ਕੋਟ ਸੈੱਟ ਆ ਚੁੱਕੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੈਗੇ ਆ। ਵੱਖੋ ਵੱਖ ਤੁਹਾਨੂੰ ਝੱਡੀਆਂ ਨਹੀਂ ਮੈਣੀ ਤੇ ਪਸੰਦ ਤੁਹਾਡੀ ਹੈਗੀ ਆ ਵੀ। ਦੇਖੋ, ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ।
ਦੇਖੋ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਚਾਹੇ ਤੁਸੀਂ ਸਮਾਲ ਲੈ ਲਓ, ਲਾਰਜ ਲੈ ਲਓ, ਐਕਸਲ ਲੈ ਲਓ, ਡਬਲ ਐਕਸਲ ਲੈ ਲਓ, 3XL ਲੈ ਲਓ, 4XL ਲੈ ਲਓ, ਭਾਵੇਂ ਤੁਸੀਂ ਲੈ ਲਓ 5, 7, 8XL, ਮਤਲਬ ਹਰ ਇੱਕ ਤਰ੍ਹਾਂ ਦੇ ਖੁੱਲੇ ਡੁੱਲੇ ਸਾਈਜ਼ ਮਿਲ ਜਾਣੇ ਆ। ਸੋ ਕੋਟ ਸੈੱਟ ਦੇ ਵਿੱਚ ਬਹੁਤ ਸਾਰੀ ਹਿਊਜ ਵੈਰਾਈਟੀ 300, 400, 500, 700, 800 ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਆ।
ਆਹ ਦੇਖੋ, ਟੀ-ਸ਼ਰਟਾਂ ਕਿੰਨੀ ਕਿੰਨੀ ਸੋਹਣੀ ਆ ਚੁੱਕੀਆਂ ਸਿਰਫ 219 ਰੁਪਏ ਵਿੱਚ।
ਲੌਂਗ ਟੀ-ਸ਼ਰਟ ਆ ਚੁੱਕੀ ਹੈਗੀ, ਸਟੱਫ ਕਿੰਨਾ ਫਾਈਨ ਆ ਚੁੱਕਾ ਹੈਗਾ, ਠੀਕ ਹੈ। ਬਾਹਰੋਂ ਲਓਗੇ ਤੁਹਾਨੂੰ 400-500 ਘੱਟ ਨਹੀਂ ਮਿਲਣੀ ਹੈਗੀ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ, ਸਾਈਜ਼ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਆ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਸਿਰਫ ਆਪਾਂ ਜਾਨੀ 500 ਤੇ 6 ਰੁਪਏ ਵਿੱਚ ਤੁਹਾਨੂੰ ਹੈਗਾ 3 4X ਦੇ ਵਿੱਚ ਤੁਹਾਨੂੰ ਸਾਈਜ਼ ਮਿਲਣੇ ਹੈਗੇ, ਪਸੰਦ ਤੁਹਾਡੀ ਹੈਗੀ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ, ਜਿਹੜੇ ਅੱਜ ਕੱਲ੍ਹ ਤੁਸੀਂ ਨਾ ਆਨਲਾਈਨ ਚੀਜ਼ ਲੱਭਦੇ ਹੈਗੇ ਆ, ਉਹ ਤੁਹਾਨੂੰ Wada Depot 'ਚ ਮਿਲਣੀ, ਉਹ ਵੀ ਕੌਡੀਆਂ ਦੇ ਭਾਅ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ। ਗੋਲ ਨੈਕ ਦੇਖੋ, ਫਰੰਟ ਦੇਖੋ, ਨਾਲ ਦੇਖੋ ਵੈ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਆ ਟੀ-ਸ਼ਰਟਾਂ ਦੇ।
ਲਓ ਜੀ, ਪਲਾਜੋ ਸੂਟ ਨਾ 1200, ਨਾ 1500, ਨਾ 1800, 644 ਰੁਪਏ ਤੋਂ ਤੁਸੀਂ ਲੈ ਜਾਓ, 500 ਦੇ ਵਿੱਚ ਲੈ ਜਾਓ, 700 ਦੇ ਵਿੱਚ ਲੈ ਜਾਓ, 800 ਦੇ ਵਿੱਚ ਲੈ ਜਾਓ, 1000 'ਚ ਲੈ ਜਾਓ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਵੱਡਾ ਫਾਇਦਾ ਕੀ ਆ, ਤੁਸੀਂ ਇੱਥੇ ਆ ਜਾਓ, ਸੈਲਫ ਸਰਵਿਸ ਆ। ਦੇਖੋ ਰੈਕ ਦੇ ਉੱਤੇ ਲੱਗੇ ਆ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ, ਜਿਹੜਾ ਪਸੰਦ ਹੈਗਾ ਤੁਹਾਨੂੰ ਡਿਜ਼ਾਈਨ, ਜਿਹੜਾ ਸਾਈਜ਼, ਹਰ ਇੱਕ ਦੇ ਉੱਤੇ ਰੇਟ ਲਿਖ ਲਿਖ ਕੇ ਲਾਏ ਆ, ਤੁਸੀਂ ਲੈ ਜਾਓ। ਬਹੁਤ ਸਾਰਾ ਫਾਇਦਾ ਹੋ ਰਿਹਾ। ਲੁੱਟਾਂ ਬੰਦ ਕਰਤੀਆਂ। ਰੱਖੜੀ ਦੇ ਤਿਉਹਾਰ ਤੇ ਤੁਸੀਂ ਭੈਣਾਂ ਨੂੰ ਗਿਫਟ ਦੇਣੇ ਆ ਤੇ ਆ ਜਾਓ, ਹਰ ਕਿਸੇ ਦਾ ਬਹੁਤ ਵੱਡਾ ਫਾਇਦਾ ਹੋ ਰਿਹਾ। ਵੱਡੇ ਫਾਇਦੇ, ਵੱਡੀਆਂ ਆਫਰਾਂ ਇੱਕੋ ਹੀ ਛੱਤ ਹੇਠਾਂ। ਤੁਸੀਂ ਡਿਜ਼ਾਈਨਰ ਲਗਜ਼ਰੀ ਟੌਪ ਦੇ ਜਿਹੜੇ ਕੋਟ ਸੈੱਟ ਆ, ਉਹ ਵੀ ਇੱਥੋਂ ਲੈ ਕੇ ਜਾ ਸਕਦੇ ਆ।
ਆ ਦੇਖੋ ਲੌਂਗ ਕੁੜਤੇ ਕਿੰਨੇ ਕਿੰਨੇ ਵਧੀਆ ਆ ਤੇ ਨਾਲ ਸ਼ਾਰਟ ਕੁੜਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਦੇਖੋ ਸ਼ਾਰਟ ਕੁੜਤਾ ਕਿੰਨਾ ਵਧੀਆ ਆ ਚੁੱਕਾ, ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਇਹ 'ਚ ਤੁਹਾਨੂੰ ਲੌਂਗ ਹੀ ਮਿਲ ਜਾਣੇ, ਸ਼ਾਰਟ ਹੀ ਮਿਲਣੇ, ਪਸੰਦ ਤੁਹਾਡੀ ਹੈਗੀ ਆ, ਤੁਸੀਂ ਜਿੱਦਾਂ ਮਰਜ਼ੀ ਲੈ ਕਿੱਥੋਂ ਆ ਕੇ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈ, ਪੂਰੇ ਠੰਡੇ ਠੰਡੇ ਆ ਚੁੱਕੇ ਹੈ ਤੁਹਾਡੇ ਵਾਸਤੇ। ਦੇਖੋ 400 ਤੇ 38 ਰੁਪਏ ਕਿੰਨਾ ਸੋਹਣਾ ਪ੍ਰਿੰਟ ਨਾਲ ਦੇਖੋ ਫੁੱਲ ਸਲੀਵ ਵਿੱਚ ਆ ਚੁੱਕਾ।
ਦੇਖੋ ਨਾਈਟ ਸੂਟ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ, ਰੰਗ ਜਿੱਦਾਂ ਦੇ ਮਰਜ਼ੀ ਲੈ ਜਾਓ। ਨਾਈਟ ਸੂਟ ਤੁਸੀਂ ਨਿੱਕਰ ਸੂਟ ਦੇ ਨਾਲ ਲੈ ਜਾਓ, ਤੁਸੀਂ ਲੋਅਰ ਦੇ ਨਾਲ ਲੈ ਜਾਓ, ਹਰ ਇੱਕ ਤਰ੍ਹਾਂ ਦਾ ਫਾਇਦਾ। ਜਿਨ੍ਹਾਂ ਦੇ ਵੀਜ਼ੇ ਲੱਗੇ ਆ, ਤੁਸੀਂ study visa ਲਾ ਕੇ ਬਾਹਰ ਜਾ ਰਹੇ ਆ, ਤੁਸੀਂ ਵੀ ਆ ਜਾਓ। ਜਿਹੜਾ ਬਾਜ਼ਾਰ ਤੁਸੀਂ 25-26 ਹਜ਼ਾਰ ਦਾ ਕੱਪੜਾ ਲੈਣਾ, ਇੱਥੋਂ ਤੁਹਾਨੂੰ 10-12 ਹਜ਼ਾਰ 'ਚ ਮਿਲ ਜਾਣਾ। ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਕਟੀਆਂ ਫਟੀਆਂ ਲੈਣੀਆਂ, ਸਕਾਈ ਲੈਣੀਆਂ, ਸਕਿਨੀ ਲੈਣੀਆਂ, ਡਾਰਕ ਲੈਣੀਆਂ, ਲਾਈਟ ਲੈਣੀਆਂ, ਹਰ ਇੱਕ ਤਰ੍ਹਾਂ ਦੀਆਂ ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਵੈਰਾਈਟੀ। ਜਿਹੜੀ ਬਾਜ਼ਾਰ ਤੁਸੀਂ ਲੈਣੀ ਹੈ 1800 2000 ਦੀ, ਇੱਥੋਂ ਤੁਹਾਨੂੰ ਮਿਲ ਜਾਣੀ ਹੈ 700-800 ਦੀ। ਮਤਲਬ ਬਾਜ਼ਾਰ ਨਾਲੋਂ 1-1000 ਰੁਪਿਆ ਸਸਤੀ ਜੀਨ ਦੀ ਪੈਂਟ ਇੱਥੋਂ ਮਿਲ ਜਾਣੀ ਆ।
ਆ ਦੇਖੋ ਲੌਂਗ ਕੁੜਤੇ ਕਿੰਨੇ ਵਧੀਆ ਆ ਚੁੱਕੇ ਹੈਗੇ, ਧਾਗੇ ਦਾ ਕੰਮ ਕੀਤਾ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਕੀਤੇ ਹੈਗੇ ਆ। ਇਹ 'ਚ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ। ਤੁਸੀਂ ਮਿੱਡੀ ਪਸੰਦ ਕਰਦੇ, ਮਿੱਡੀ ਵੀ ਲੈ ਕੇ ਜਾ ਸਕਦੇ। ਦੇਖੋ ਫਰੋਕ ਸਟਾਈਲ ਆ ਚੁੱਕਾ, ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ, ਸਿਰਫ 844 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣਾ ਡਿਜ਼ਾਈਨਿੰਗ ਨਾਲ ਦੇਖੋ ਬਟਨ ਲਗਾਤੇ, ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ। ਦੇਖੋ ਤੁਸੀਂ ਮਾੜੀ ਸ਼ਾਈਨਿੰਗ ਵਾਲੀ ਪਸੰਦ ਕਰਦੇ ਹੈਗੇ ਆ, ਤੁਸੀਂ ਕੁੜਤਾ ਉਹ ਵੀ ਲੈ ਕੇ ਜਾ ਸਕਦੇ ਆ। ਇਹ 'ਚ ਬਹੁਤ ਜ਼ਿਆਦਾ ਵੈਰਾਈਟੀ, ਥੋੜਾ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਚੀਜ਼ ਨਾਲ ਨਾਲ ਸੋਲਡ ਹੋ ਜਾਂਦੀ, ਕਿਉਂਕਿ Wada Depot 'ਚ ਕਰਾਊਡ ਬਹੁਤ ਜ਼ਿਆਦਾ ਹੁੰਦਾ। ਕਰਾਊਡ ਤਾਂ ਆਉਂਦਾ ਕਿਉਂਕਿ ਵੈਰਾਈਟੀ ਤੁਹਾਨੂੰ ਵਧੀਆ ਮਿਲਣੀ ਤੇ ਘੱਟ ਰੇਟ ਤੇ ਮਿਲਣੀ। ਦੇਖੋ ਕਿੰਨੇ ਕਿੰਨੇ ਸੋਹਣੇ ਜੈਟ ਡਿਜ਼ਾਈਨ ਤੇ ਕਲਰ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ। ਵਾਈਟ ਪਸੰਦ ਕਰਦੇ ਆ, ਬਲੈਕ ਨਾਲ ਕੰਬੀਨੇਸ਼ਨ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਇੱਥੇ ਤੁਹਾਨੂੰ ਵੈਰਾਈਟੀ ਹੋਰ ਵੀ Wada Depot 'ਚ ਬਹੁਤ ਜ਼ਿਆਦਾ ਮਿਲ ਜਾਣੀ ਹੈਗੀ ਆ।
ਦੇਖੋ ਇੱਥੇ ਗਰਮੀਆਂ ਦੇ ਕੱਪੜੇ ਤਾਂ ਹੈਗੇ ਆ, ਤੁਸੀਂ ਇੱਥੋਂ ਵਿੰਟਰ ਦੇ ਸਿਆਲ ਵਾਲੀਆਂ ਤੁਸੀਂ ਲੈ ਜਾਓ, ਇੱਥੋਂ ਲੌਂਗ ਕੋਟ ਲੈ ਜਾਓ, ਸ਼ਾਰਟ ਲੈ ਜਾਓ, ਜੈਕਟਾਂ ਲੈ ਜਾਓ ਤੁਸੀਂ, ਮਤਲਬ ਸਰਦੀਆਂ ਵਾਲੀ ਵੀ ਸਾਰੀ ਵੈਰਾਈਟੀ, ਟਰੈਕ ਸੂਟ ਦਾ ਗਰਮ ਕੱਪੜੇ ਵੀ ਇੱਥੋਂ ਮਿਲ ਜਾਂਦੇ ਆ।
ਆਹ ਦੇਖੋ ਜੈਗਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈ ਕੁੜੀਆਂ ਵਾਸਤੇ, ਖੁੱਲੇ ਡੁੱਲੇ ਸਾਈਜ਼ ਮੈਨੇ, ਪੂਰੇ ਸਟੈਚੂਅਲ ਪੀਸ ਹੈਗੇ। ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਪਾਕਟਾਂ ਆ ਚੁੱਕੀਆਂ ਹੈਗੀਆਂ। ਇਹ 'ਚ ਕਲਰ ਸ਼ੇਡ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲਣੇ ਹੈਗੇ ਆ। ਇਹ 'ਚ ਕਲਰ ਲਾਈਟ ਵੀ ਤੇ ਕਲਰ ਡਾਰਕ ਵੀ ਹੈਗੇ, ਪਸੰਦ ਤੁਸੀਂ ਕਰਨੇ ਹੈਗੇ ਆ। ਇਹ ਵੀ ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ ਜੀ, ਤੁਸੀਂ ਮਰਜ਼ੀ ਲੌਂਗ ਕੁੜਤੇ ਪਾ ਸਕਦੇ, ਸ਼ਾਰਟ ਪਾ ਸਕਦੇ ਹੈਗੇ ਆ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਆਰਟੀਕਲ, ਪੂਰੇ ਸਟੈਚੂ ਤੁਹਾਨੂੰ ਪੀਸ ਮਿਲਣੇ ਹੈਗੇ।
ਚਲੋ ਜੀ, ਤੁਸੀਂ ਜੀਨ ਦੀਆਂ ਪੈਂਟਾਂ ਨਾਲ ਸ਼ਰਟਾਂ ਪਾਉਣੀਆਂ, ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਆ ਗਈ। ਦੇਖੋ ਸ਼ਾਰਟ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਲੌਂਗ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਜੀਨ ਦੇ ਵਿੱਚ ਲੈ ਜਾਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਇੱਥੇ ਤੁਹਾਨੂੰ ਟੀ-ਸ਼ਰਟਾਂ ਮਿਲ ਜਾਣੀਆਂ। ਇਸ ਤੋਂ ਇਲਾਵਾ ਤੁਸੀਂ ਲੈਣੇ ਆ ਟੌਪ, ਤੁਸੀਂ ਲੈਣੇ ਆ ਕੁੜਤੇ, ਤੁਸੀਂ ਲੈਣੇ ਪਲਾਜੋ, ਤੁਸੀਂ ਲੈਣੇ ਨਾਇਰਾ ਕੱਟ ਸੂਟ, ਹਰ ਇੱਕ ਚੀਜ਼ ਤੁਹਾਨੂੰ Wada Depot ਤੋਂ ਮਿਲ ਜਾਣੀ ਆ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਵੀ ਘੱਟ ਕਰ ਦਿੱਤੇ ਆ। ਚਲੋ ਜੀ, ਰੈਡੀਮੇਡ ਕੱਪੜਿਆਂ ਨਾਲ ਨਾਲ ਤੁਸੀਂ ਕੁੜੀਆਂ ਦੇ ਲਈ ਲੈਣੀਆਂ ਪੰਜਾਬੀ ਜੁੱਤੀਆਂ। ਦੇਖੋ, ਪੰਜਾਬੀ ਜੁੱਤੀਆਂ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ, ਰੰਗ ਬਹੁਤ ਸਾਰੇ ਆ। ਚਾਹੇ ਤੁਸੀਂ ਸੂਟਾਂ ਨਾਲ ਪਾ ਲਓ, ਜੀਨ ਦੀਆਂ ਪੈਂਟਾਂ ਨਾਲ ਪਾ ਲਓ, ਮਤਲਬ ਆਪਣੇ ਸੂਟਾਂ ਦੇ ਨਾਲ ਮੈਚਿੰਗ ਕਰਕੇ ਤੁਸੀਂ ਪੰਜਾਬੀ ਜੁੱਤੀਆਂ ਵੀ ਪਾ ਸਕਦੇ ਆ। ਸੋ ਦੇਖੋ, ਇਹਦੇ ਫਾਇਦਾ ਕੀ, ਜਿਹੜੀ ਤੁਸੀਂ ਬਾਜ਼ਾਰ 'ਚ ਲੈਣੀ ਆ 1800, 2000, 2225 ਦੀ ਪੰਜਾਬੀ ਜੁੱਤੀ, ਇੱਥੇ 500, 700, 600, 400, 450 ਤੋਂ ਸਟਾਰਟ ਹੋ ਜਾਂਦੀ ਆ। ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਹੀ ਲੈਣੀ ਤੁਸੀਂ ਲੈ ਕੇ ਜਾ ਸਕਦੇ ਆ। ਤੁਸੀਂ ਫੈਸ਼ਨ ਦੇ ਵਿੱਚ ਚਾਹੇ ਤੁਸੀਂ ਸੂਟਾਂ ਨਾਲ ਪਾਉਣੀਆਂ ਪਾਰਟੀ ਵੇਅਰ ਜੁੱਤੀਆਂ, ਇਹ ਵੀ ਤੁਹਾਨੂੰ ਮਿਲ ਜਾਣੀਆਂ ਹੈਗੀਆਂ। ਚਾਹੇ ਤੁਸੀਂ ਵੈਲੀ ਲੈਣੀ ਆ, ਤੁਸੀਂ ਹੀਲ ਲੈਣੀ ਆ, ਤੁਸੀਂ ਸੈਂਡਲ ਲੈਣੇ ਆ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਸ਼ੂ ਸੈਕਸ਼ਨ ਦੇ ਵਿੱਚ ਮਿਲ ਜਾਣੀ ਆ। ਸੋ ਚਾਹੇ ਤੁਸੀਂ ਫਾਰਮਲ ਲੈਣੇ ਆ, ਤੁਸੀਂ ਨਾਰਮਲ ਬਾਹਰ ਜਾ ਰਹੇ ਹੋ, ਮਾਰਕੀਟ ਜਾ ਰਹੇ ਹੋ, ਉੱਥੇ ਪਾਉਣ ਲਈ ਲੈਣੀਆਂ ਲੈ ਸਕਦੇ ਆ। ਤੁਸੀਂ ਬਾਥਰੂਮ ਚੱਪਲ ਲੈਣੀਆਂ ਹੈਗੀਆਂ, ਆਹ ਦੇਖੋ, ਤੁਸੀਂ ਮੰਨ ਲਓ ਲੰਬਾ ਚੱਲਣਾ, ਤੁਸੀਂ ਸ਼ਾਪਿੰਗ ਕਰਨ ਜਾ ਰਹੇ ਹੋ ਮਾਰਕੀਟ 'ਚ, ਬਾਜ਼ਾਰ 'ਚ, ਆਹ ਵੀ ਤੁਸੀਂ ਇੱਦਾਂ ਦੇ ਸੈਂਡਲ ਲੈ ਕੇ ਜਾ ਸਕਦੇ ਆ। ਸੂਟ ਦੇ ਨਾਲ ਵੀ ਪੈ ਜਾਂਦੇ ਆ, ਜੀਨ ਦੀਆਂ ਪੈਂਟਾਂ ਨਾਲ ਵੀ ਪੈ ਜਾਂਦੇ ਆ। ਸੋ ਆਹ ਦੇਖੋ ਜੀ, ਮੁੰਡਿਆਂ ਲਈ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਸਲੀਪਰ ਸੈਂਡਲ ਮਿਲ ਜਾਣੇ ਆ। ਬੱਚਿਆਂ ਦੇ ਲਈ ਤੁਸੀਂ ਦੇਖ ਲਓ, ਛੋਟੀਆਂ ਕੁੜੀਆਂ ਲਈ, ਮੁੰਡਿਆਂ ਲਈ ਸੈਂਡਲ ਲੈ ਲਓ, ਸ਼ੂ ਲੈ ਲਓ, ਸਲੀਪਰ ਲੈ ਲਓ, ਸਾਰੀ ਵੈਰਾਈਟੀ ਮਿਲ ਜਾਣੀ ਆ। ਆਹ ਦੇਖੋ, ਜਿਹੜੇ ਅੱਜ ਕੱਲ੍ਹ ਫੇਵਰਟ ਦੇ ਵਿੱਚ ਚੱਲਦੇ, ਅੱਜ ਕੱਲ੍ਹ ਬੜਾ ਸੋਹਣਾ ਚੱਲਦਾ, ਤੁਸੀਂ ਮਲਟੀ ਕਲਰ ਦੇ ਵਿੱਚ ਸ਼ੂ ਲੈਣਾ, ਉਹ ਲੈ ਕੇ ਜਾ ਸਕਦੇ ਆ। ਸਾਈਜ਼ ਸਾਰੇ ਮਿਲ ਜਾਂਦੇ ਹੈਗੇ ਆ। ਦੇਖੋ ਹਨਾ, ਬੱਚਿਆਂ ਦੇ ਲਈ ਵੀ ਮਿਲ ਜਾਣੇ ਆ। ਦੇਖੋ, ਤੁਸੀਂ ਮੁੰਡਿਆਂ ਲਈ ਫਾਰਮਲ ਸ਼ੂ ਲੈਣੇ ਆ, ਤੁਸੀਂ ਕੋਟ ਪੈਂਟ ਜਾਂ ਤੁਸੀਂ ਫਾਰਮਲ ਪੈਂਟਾਂ ਦੇ ਨਾਲ ਪਾਉਣੇ ਹੈਗੇ, ਚਾਹੇ ਤੁਸੀਂ ਸਪੋਰਟ ਸ਼ੂਜ਼ ਲੈਣੇ ਹੈਗੇ ਆ, ਮਤਲਬ ਸਾਰੀ ਵੈਰਾਈਟੀ ਤੁਹਾਨੂੰ Wada Depot ਦੀ ਇੱਕੋ ਹੀ ਛੱਤ ਹੇਠਾਂ ਮਿਲ ਜਾਣੀ ਹੈਗੀ ਆ। ਸੋ ਹੁਣ ਬਾਜ਼ਾਰਾਂ 'ਚ ਜਾ ਕੇ ਆਪਣੀ ਲੁੱਟ ਨਾ ਕਰਾਓ, ਬਹੁਤ ਸਸਤੇ ਰੇਟਾਂ ਤੇ ਬਹੁਤ ਵਧੀਆ ਕੁਆਲਿਟੀ ਦੇ ਕੱਪੜਾ, ਸ਼ੂ, ਸਾਰੀ ਵੈਰਾਈਟੀ ਤੁਸੀਂ ਲੈ ਕੇ ਜਾ ਸਕਦੇ ਆ। ਕੋਈ ਤੁਸੀਂ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਹੈਗਾ। ਤੁਸੀਂ ਇਹਨਾਂ ਦੇ ਚੈਨਲ ਹੈਗੇ ਆ Wada Depot, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਉਹਨੂੰ ਫੋਲੋ ਕਰ ਲਓ ਤਾਂ ਜੋ ਕਿ ਰੋਜ਼ ਦੀ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, BANGA.